ਸੋ ਬਠਿੰਡਾ ਤੋਂ ਚੰਡੀਗੜ੍ਹ ਨੈਸ਼ਨਲ ਹਾਈਵੇ ਹੀ ਚਾਰ ਵਜੇ ਕਿਸਾਨਾਂ ਨੇ ਖਾਲੀ ਕਰ ਦਿੱਤਾ ਹੈ। ਹੁਣ ਸਟੇਜ ਸਮਾਪਤ ਹੋ ਚੁੱਕੀ ਆ। ਸੋ ਕਿਸਾਨ ਨੇ ਜਿਹੜੇ ਟਰਾਲੀਆਂ ਲੈ ਕੇ ਆਪਣੇ ਘਰ ਵਾਪਸ ਜਾ ਰਹੇ ਨੇ।
ਉਹਨਾਂ ਦਾ ਵੀ ਸਮਰਥਨ ਕਰਦੇ ਹਾਂ। ਕੱਲ ਉਹਨਾਂ ਦੇ ਸਮਰਥਨ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਸਾਰੇ ਟੋਲ ਪਲਾਜ਼ੇ ਫ੍ਰੀ ਕਰੇ ਨੇ, ਪਰ ਜੇ ਸਰਕਾਰ ਜਾਬਰ ਕਰੂਗੀ ਫਿਰ ਵੀ ਅਸੀਂ ਉਹਨਾਂ ਦੇ ਨਾਲ ਆ, ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਜੇ ਉੱਥੇ ਕੋਈ ਹਾਲਾਤ ਵਿਗੜਦੇ ਨੇ, ਨਹੀਂ ਮੰਗਾਂ ਮੰਨੀਆਂ ਗਈਆਂ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਤਾਂ ਤੁਹਾਡੀ ਜਥੇਬੰਦੀ ਜਾ ਸਕਦੀ ਹੈ ਉੱਥੇ ਜਾਂ ਕੀ ਪਲਾਨਿੰਗ ਆ ਤੁਹਾਡੀ ਆਉਣ ਵਾਲੀ? Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਾਰਤ ਬੰਦ ਕੀਤਾ ਗਿਆ। ਅੱਜ ਚਾਰ ਵੱਜ ਚੁੱਕੇ ਨੇ। ਚਾਰ ਵਜੇ ਜਿਹੜੇ ਨੈਸ਼ਨਲ ਹਾਈਵੇ ਘੇਰੇ ਹੋਏ ਸੀ, ਜਿਹੜੇ ਸਟੇਟ ਹਾਈਵੇ ਘੇਰੇ ਹੋਏ ਸੀ, ਪ੍ਰੋਟੈਸਟ ਚੱਲਦਾ ਸੀ, ਪ੍ਰਦਰਸ਼ਨ ਚੱਲਦਾ ਸੀ, ਸਟੇਜਾਂ ਲੱਗੀਆਂ ਹੋਈਆਂ ਤੀਆਂ। ਨੈਸ਼ਨਲ ਹਾਈਵੇ ਬਠਿੰਡਾ ਚੰਡੀਗੜ੍ਹ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਇਹ ਨੈਸ਼ਨਲ ਹਾਈਵੇ ਆ, ਪਰ ਅੱਜ ਇੱਥੇ ਸਵੇਰ ਤੋਂ ਹੀ ਲੈ ਕੇ ਸੋਲਾਂ ਫਰਵਰੀ ਭਾਰਤ ਬੰਦ, ਯਾਨੀ ਕਿ ਇੱਕ ਸਟੇਜ ਲੱਗੀ ਹੋਈ ਹੈ ਨੈਸ਼ਨਲ ਹਾਈਵੇ ਦੇ ਬਿਲਕੁਲ ਵਿਚਕਾਰ। ਸੋ ਬਠਿੰਡਾ ਤੋਂ ਚੰਡੀਗੜ੍ਹ ਨੈਸ਼ਨਲ ਹਾਈਵੇ ਹੀ ਚਾਰ ਵਜੇ ਕਿਸਾਨਾਂ ਨੇ ਖਾਲੀ ਕਰ ਦਿੱਤਾ ਹੈ। ਹੁਣ ਸਟੇਜ ਸਮਾਪਤ ਹੋ ਚੁੱਕੀ ਆ। ਸੋ ਕਿਸਾਨ ਨੇ ਜਿਹੜੇ ਟਰਾਲੀਆਂ ਲੈ ਕੇ ਆਪਣੇ ਘਰ ਵਾਪਸ ਜਾ ਰਹੇ ਨੇ। ਹੁਣ ਜਿਹੜੀ ਆਵਾਜਾਈ ਆ ਕਿਤੇ ਵੀ ਰੁਕੀ ਹੋਈ ਆ, ਕਿਉਂਕਿ ਪੂਰਾ ਜਾਮ ਸੀ। ਬਹੁਤ ਵੱਡਾ ਕਿਸਾਨਾਂ ਨੂੰ ਇੱਕ ਸਮਰਥਨ ਮਿਲਿਆ। ਵੱਡੇ ਜਾਮ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਯੂਨੀਅਨਾਂ ਇੱਥੇ ਪਹੁੰਚੀਆਂ। ਸੋ ਹੁਣ ਸਾਰੇ ਨੈਸ਼ਨਲ ਹਾਈਵੇ ਖਾਲੀ ਹੋ ਜਾਣਗੇ, ਯਾਨੀ ਕਿ ਇੱਕ ਜਗ੍ਹਾ ਤੋਂ, ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਹੁਣ ਜਾਇਆ ਜਾਵੇਗਾ, ਟਰੱਕ ਚੱਲਣਗੇ, ਕਾਰਾਂ ਚੱਲਣਗੀਆਂ। ਪਹਿਲਾਂ ਪੂਰਾ ਬੰਦ ਰਿਹਾ। ਸੋ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਸੂਬੇ ਦੇ ਆਗੂ ਗੁਰਮੀਤ ਸਿੰਘ ਪੱਟੀਵਾਲ ਸਾਡੇ ਨਾਲ ਮੌਜੂਦ ਨੇ। ਪੱਟੀਵਾਲ ਸਾਹਿਬ, ਕਿਵੇਂ ਦਾ ਰਿਹਾ ਸਮਰਥਨ ਅੱਜ? ਕਿੰਨੀਆਂ ਕੁ ਯੂਨੀਅਨਾਂ, ਜਿਵੇਂ ਏਕਤਾ ਇੱਕ ਪੂਰੀ ਫੁੱਲ ਸੀ, ਕਿੰਨਾ ਕੁ ਸਮਰਥਨ ਮਿਲਿਆ ਤੁਹਾਨੂੰ?
ਅੱਜ ਤਾਂ ਜਿਹੜਾ ਭਾਰਤ ਬੰਦ ਦਾ ਸੱਦਾ ਸੀ ਸਾਡਾ, ਉਹਨੂੰ ਪੂਰਾ ਸਮਰਥਨ ਮਿਲਿਆ ਪੰਜਾਬ ਦੇ ਵਿੱਚ ਵੀ, ਭਾਰਤ ਦੇ ਵਿੱਚ ਵੀ। ਜੇ ਅਸੀਂ ਜਿੱਥੇ ਉਰੇ ਆ ਸੰਗਰੂਰ ਜ਼ਿਲ੍ਹੇ 'ਚ, ਸੰਗਰੂਰ ਜ਼ਿਲ੍ਹੇ 'ਚ ਅੱਠ ਥਾਈਂ ਤੀ ਸਾਡਾ ਪ੍ਰੋਗਰਾਮ, ਅੱਠ ਥਾਈਂ ਪੂਰੇ ਦਾ ਪੂਰਾ, ਮੈਂ ਕਹਿੰਦਾ ਵੀ ਜਿਵੇਂ ਕਹਿੰਦੇ ਹੁੰਦੇ ਨੇ ਵੀ ਕੁੱਤਾ ਵੀ ਨਹੀਂ ਆਇਆ ਇੱਥੋਂ ਦੀ, ਵੀ ਪੂਰਾ ਬੰਦ ਹੈ।
ਯਾਨੀ ਕਿ ਸਾਰਾ ਬਲਾਕ, ਜਿਵੇਂ ਭਵਾਨੀਗੜ੍ਹ, ਸੰਗਰੂਰ,
ਭਵਾਨੀਗੜ੍ਹ ਵੀ, ਸੰਗਰੂਰ ਵੀ, ਧੂਰੀ ਵੀ, ਲੌਂਗੋਵਾਲ ਵੀ, ਲਹਿਰਾ ਗਾਗਾ ਵੀ, ਦਿੜਬਾ ਵੀ, ਅੱਠ ਜਗ੍ਹਾ ਤੇ, ਸ਼ੇਰਪੁਰ ਵੀ, ਅੱਠ ਜਗ੍ਹਾ ਤੇ ਸਾਡਾ ਪ੍ਰੋਗਰਾਮ ਤੀ, ਅੱਠ ਜਗ੍ਹਾ ਤੇ ਪੂਰਾ ਜਾਮ ਲੱਗਾ ਹੈ ਤੀ ਇਸੇ ਤਰ੍ਹਾਂ ਹੀ।
ਠੀਕ ਹੈ।
ਹਾਂ,
ਕਿਵੇਂ ਦੇਖਦੇ ਹੋ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਜਿਵੇਂ ਦੇ ਹਾਲਾਤ ਚੱਲੇ ਨੇ ਉੱਥੇ, ਜਿਵੇਂ ਦਾ ਸਿਸਟਮ ਚੱਲਿਆ ਸਾਰਾ?
ਦੇਖੋ, ਖਨੌਰੀ ਬਾਰਡਰ ਤੇ ਜਿਹੜਾ ਸ਼ੰਭੂ ਬਾਰਡਰ ਵਾਲਾ ਪ੍ਰੋਗਰਾਮ ਹੈ, ਉਹ ਸਾਤੋਂ ਵੱਖ ਹੋਈਆਂ ਜਥੇਬੰਦੀਆਂ ਦਾ ਪ੍ਰੋਗਰਾਮ ਸੀ, ਪਰ ਅਸੀਂ ਉਹਨਾਂ ਦਾ ਵੀ ਸਮਰਥਨ ਕਰਦੇ ਹਾਂ। ਕੱਲ ਉਹਨਾਂ ਦੇ ਸਮਰਥਨ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਸਾਰੇ ਟੋਲ ਪਲਾਜ਼ੇ ਫ੍ਰੀ ਕਰੇ ਨੇ, ਪਰ ਜੇ ਸਰਕਾਰ ਜਾਬਰ ਕਰੂਗੀ ਫਿਰ ਵੀ ਅਸੀਂ ਉਹਨਾਂ ਦੇ ਨਾਲ ਆ, ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਪਰ ਜੇ ਇਕੱਠਾ ਹੋ ਕੇ ਚੱਲਦੇ ਤਾਂ ਕੁਝ ਗੱਲ ਹੋਰ ਹੋਣੀ ਤੀ ਤੇ ਮੰਗਾਂ ਦੀ ਪੂਰਤੀ ਹੋਣੀ ਤੀ। ਇਸ ਕਰਕੇ ਉਹਨਾਂ ਨੇ ਵੱਖਰਾ ਦਿੱਤਾ ਪ੍ਰੋਗਰਾਮ, ਪਰ ਉਹ ਸੰਯੁਕਤ ਮੋਰਚੇ ਦਾ ਹਿੱਸਾ ਨਹੀਂ ਹੈਗੇ।
ਮੀਟਿੰਗਾਂ ਤੇ ਮੀਟਿੰਗਾਂ ਹੋ ਰਹੀਆਂ ਨੇ ਲਗਾਤਾਰ, ਕੇਂਦਰੀ ਮੰਤਰੀ ਪਹੁੰਚ ਰਹੇ ਨੇ ਕਿ ਗੱਲਬਾਤ ਕਰਦੇ ਹਾਂ ਜੀ, ਉੱਥੇ ਗੱਲ ਕਰਾਂਗੇ, ਪਹੁੰਚ ਕੇ ਗੱਲ ਕਰਾਂਗੇ। ਹੁਣ ਅਠਾਰਾਂ ਦੀ ਮੀਟਿੰਗ ਫੇਰ ਮਿਲੀ ਆ, ਕੀ ਲੱਗਦਾ ਸਿੱਟਾ ਨਿਕਲੂ ਜਾਂ ਨਹੀਂ ਨਿਕਲੂ?
ਦੇਖੋ, ਇਹ ਤਾਂ ਲੋਕਾਂ ਦਾ ਗੁੱਸਾ ਠੰਡਾ ਕਰਨ ਵਾਲਾ ਹੁੰਦਾ, ਮੀਟਿੰਗਾਂ ਦੇ ਵਿੱਚੋਂ ਕੁਝ ਨਹੀਂ ਹੈਗਾ। ਜੇ ਸਰਕਾਰ ਚਾਹੇ ਤਾਂ ਦੋ ਮਿੰਟ ਦੇ ਵਿੱਚ ਹੀ ਮਸਲਾ ਹੱਲ ਕਰ ਸਕਦਾ, ਐਲਾਨ ਹੀ ਕਰਨਾ। ਇਹ ਕੋਈ ਹੁਣ ਦੀਆਂ ਮੰਗਾਂ ਨਹੀਂ, ਇੱਕ ਸਾਲ ਭਰ ਦਾ ਟਾਈਮ ਦਿੱਤਾ ਸਰਕਾਰ ਨੂੰ, ਸਾਲ ਭਰ ਸੋਚਣ ਵਾਸਤੇ ਤੀ, ਉਦੋਂ ਕਰ ਲੈਂਦੇ ਜਿਹੜਾ ਕੋਈ ਕਰਨਾ ਸੀ ਸਰਕਾਰ ਨੇ ਆਪ 'ਚ, ਭਾਵੇਂ ਆਪਦੀ ਮੀਟਿੰਗ ਕਰਦੇ, ਭਾਵੇਂ ਮੰਤਰੀਆਂ ਦੀ ਮੀਟਿੰਗ ਕਰਦੇ, ਜਿਹੜਾ ਕੋਈ ਦੇਣਾ ਤੀ ਉਹ ਤੈਅ ਤੈਅ ਹੈ ਸਰਕਾਰ ਕੋਲੇ। ਪਰ ਹੁਣ ਮੀਟਿੰਗਾਂ 'ਚੋਂ ਮੈਨੂੰ ਨਹੀਂ ਲੱਗਦਾ ਵੀ ਕੁਝ ਨਿਕਲੂਗਾ।
ਠੀਕ ਹੈ, ਵੱਡਾ ਸਵਾਲ ਇਹੀ ਉੱਠ ਰਿਹਾ ਸੀ ਕਿ ਡਕੌਂਦਾ ਗਰੁੱਪ ਕਿਉਂ ਨਹੀਂ ਗਿਆ ਜੀ, ਦੂਜੇ ਗਰੁੱਪ ਕਿਉਂ ਨਹੀਂ ਗਏ? ਵੈਸੇ ਇੱਕ ਇਹ ਵੀ ਕਿਹਾ ਜਾਂਦਾ ਕਿ ਉਹ ਨਾਨ ਪੋਲੀਟੀਕਲ ਐਸਕੇਐਮ ਹੈ, ਇੱਧਰ ਦੂਜਾ ਐਸਕੇਐਮ ਸੀ, ਉਹ ਅਲੱਗ ਨੇ, ਇਹ ਅਲੱਗ ਨੇ। ਕਿਵੇਂ ਦੀ ਗੱਲਬਾਤ ਕਿਵੇਂ ਦੀ ਰਹੀ ਹੈ?
ਨਹੀਂ, ਨਾਨ ਪੋਲੀਟੀਕਲ ਵਾਲੀ ਤਾਂ ਸਾਡੀ ਜਥੇਬੰਦੀ ਨਾ ਤਾਂ ਵੋਟਾਂ 'ਚ ਹਿੱਸਾ ਲੈਂਦੀ ਹੈ, ਨਾ ਅੱਜ ਤੱਕ ਹਿੱਸਾ ਲਿਆ ਨਾ ਲਈਏ। ਇਹ ਸਾਡਾ ਪ੍ਰੋਗਰਾਮ ਹੈ, ਵੋਟਾਂ ਨਾਲ ਸਾਡਾ ਕੋਈ ਲਾਗਾ ਦੇਗਾ ਨਹੀਂ। ਨਾਨ ਪੋਲੀਟੀਕਲ ਤਾਂ ਸਾਡੇ ਤੋਂ ਵੱਖ ਹੋ ਕੇ ਉਹਨਾਂ ਨੇ ਨਾਨ ਪੋਲੀਟੀਕਲ ਕਰ ਲਿਆ। ਅਸੀਂ ਸੰਯੁਕਤ ਮੋਰਚੇ ਦਾ ਹਿੱਸਾ, ਜਿਹੜੇ ਦਿੱਲੀ ਵੱਡੀਆਂ ਵੱਡੀ ਪੱਧਰ ਤੇ ਜਥੇਬੰਦੀਆਂ ਸੰਯੁਕਤ ਮੋਰਚੇ 'ਚ ਸ਼ਾਮਲ ਨੇ, ਉਹ ਦੋ ਜਥੇਬੰਦੀਆਂ ਵੱਖ ਹੋਈਆਂ ਨੇ।
ਠੀਕ ਹੈ, ਹੁਣ ਸਾਰਾ ਆਵਾਜਾਈ ਕਰਤੀ, ਮਤਲਬ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾ ਸਕਣਗੇ ਟਰੱਕ ਸਾਰੇ?
ਹਾਂ ਹਾਂ ਹੁਣ ਆਵਾ ਹਾਂ ਹਾਂ ਹੁਣ ਹੁਣ ਖੋਲਤਾ, ਚਾਰ ਵਜੇ ਤੱਕ ਪ੍ਰੋਗਰਾਮ ਸੀ, ਚਾਰ ਵੱਜ ਗਏ, ਹੁਣ ਅਸੀਂ ਸਾਰੇ ਫਾਰਗ ਕਰਤੇ, ਖੁੱਲੇ ਕਰਤੇ, ਹਾਂ ਚੱਕਤਾ ਪ੍ਰੋਗਰਾਮ। ਹੁਣ
ਜੇ ਉੱਥੇ ਕੋਈ ਹਾਲਾਤ ਵਿਗੜਦੇ ਨੇ, ਨਹੀਂ ਮੰਗਾਂ ਮੰਨੀਆਂ ਗਈਆਂ, ਸ਼ੰਭੂ ਬਾਰਡਰ, ਖਨੌਰੀ ਬਾਰਡਰ, ਤਾਂ ਤੁਹਾਡੀ ਜਥੇਬੰਦੀ ਜਾ ਸਕਦੀ ਹੈ ਉੱਥੇ ਜਾਂ ਕੀ ਪਲਾਨਿੰਗ ਆ ਤੁਹਾਡੀ ਆਉਣ ਵਾਲੀ?
ਸਾਡੀ ਮੀਟਿੰਗ ਹੋਊਗੀ ਕੱਲ੍ਹ ਨੂੰ, ਅਠਾਰਾਂ ਤਰੀਕ ਦੀ ਮੀਟਿੰਗ ਹੈ ਸੰਯੁਕਤ ਮੋਰਚੇ ਦੀ, ਜਾਂ ਜਾਂ ਕੋਈ ਮੋਰਚੇ ਵੱਲੋਂ ਫੈਸਲਾ ਆਊਗਾ ਜ਼ਰੂਰ ਉਹ ਤੇ ਫੁੱਲ ਚੜਾਵਾਂਗੇ।
ਬਿਲਕੁਲ ਜੀ। ਸੋ ਕਿਸਾਨਾਂ ਨੇ ਪੂਰੇ ਪੰਜਾਬ ਦੀਆਂ ਸੜਕਾਂ, ਨੈਸ਼ਨਲ ਹਾਈਵੇ ਪੂਰੇ ਜਾਮ ਕਰੇ ਸੀ, ਪ੍ਰੋਟੈਸਟ ਵੱਡੇ ਚੱਲਦੇ ਸੀ ਕਿ ਭਾਰਤ ਬੰਦ। ਜਿਹੜੇ ਨੈਸ਼ਨਲ ਹਾਈਵੇ ਨੇ, Bathinda Chandigarh national highway, state highway, ਉਹ ਸਾਰਿਆਂ ਤੇ ਸਟੇਜਾਂ ਲੱਗੀਆਂ ਹੋਈਆਂ ਸਨ। ਸਾਰੇ ਕਿਸਾਨਾਂ ਨੇ ਉੱਥੇ ਪ੍ਰੋਟੈਸਟ ਕੀਤਾ। ਇਹ ਪ੍ਰੋਟੈਸਟ ਦਾ ਸਮਾਂ ਸੀ ਚਾਰ ਵਜੇ, ਸੋ ਚਾਰ ਵੱਜ ਚੁੱਕੇ ਹਨ। ਹੁਣ ਸਾਰੀਆਂ ਉਹਨਾਂ ਨੇ ਦਰੀਆਂ ਆਪਣੀਆਂ ਉਠਾ ਲੀਆਂ ਤੇ ਜਿਹੜੀ ਟ੍ਰੈਫਿਕ ਆ ਹੁਣ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਵੱਲ ਜਾਵੇਗੀ। ਯਾਨੀ ਕਿ ਸਵੇਰ ਤੋਂ ਹੀ ਪੂਰਾ ਜਾਮ ਸੀ, ਹੁਣ ਚਾਰ ਵਜੇ ਤੋਂ ਬਾਅਦ ਜਿਹੜੇ ਟਰੱਕ ਨੇ ਜਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਵਾਲੇ ਰਾਹਗੀਰ ਨੇ ਉਹ ਜਾ ਸਕਣਗੇ, ਕਿਉਂਕਿ ਸਵੇਰ ਤੋਂ ਹੀ ਭਾਰਤ ਬੰਦ ਨੂੰ ਕਿਸਾਨਾਂ ਨੂੰ ਬਹੁਤ ਵੱਡਾ ਸਮਰਥਨ ਮਿਲਿਆ। ਸਾਰੀਆਂ ਟ੍ਰੇਡ ਯੂਨੀਅਨਾਂ, ਸਾਰੇ ਸੰਯੁਕਤ ਕਿਸਾਨ ਮੋਰਚੇ ਦੀਆਂ ਕਿਸਾਨ ਯੂਨੀਅਨਾਂ, ਮਜ਼ਦੂਰ ਯੂਨੀਅਨਾਂ, ਯਾਨੀ ਕਿ ਵੱਡੇ ਸਮਰਥਨ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਇਹ ਨੈਸ਼ਨਲ ਹਾਈਵੇ ਬਠਿੰਡਾ ਚੰਡੀਗੜ੍ਹ ਆ, ਜਿੱਥੇ ਲੰਮੀਆਂ ਲੰਮੀਆਂ ਬਹੁਤ ਜ਼ਿਆਦਾ ਟ੍ਰੈਫਿਕ ਆ, ਲੰਮੀਆਂ ਲਾਈਨਾਂ ਨੇ ਲੱਗਦੀਆਂ ਨੇ ਇੱਥੇ, ਪਰ ਬਿਲਕੁਲ ਟ੍ਰੈਫਿਕ ਸੁੰਨਸਾਨ ਰਹੀ, ਟ੍ਰੈਫਿਕ ਬੰਦ ਰਹੀ। ਹੁਣ ਜਿਹੜਾ ਪੁਲਿਸ ਪ੍ਰਸ਼ਾਸਨ ਆ, ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਹੁਣ ਰਾਹ ਨੂੰ ਸਾਫ਼ ਕਰਾਉਣ ਵਾਸਤੇ, ਕਿਉਂਕਿ ਟ੍ਰੈਫਿਕ ਨੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣਾ, ਉਹਦੇ ਲਈ ਪੁਲਿਸ ਪ੍ਰਸ਼ਾਸਨ ਦਰੀਆਂ ਵਗੈਰਾ ਜੋ ਵੀ ਸਟੇਜ ਲਾਈ ਹੋਈ ਸੀ ਉਹ ਸਟੇਜ ਹੁਣ ਉਠਾਈ ਗਈ ਆ ਤੇ ਦਰੀਆਂ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ। ਪੁਲਿਸ ਪ੍ਰਸ਼ਾਸਨ ਜਿਸ ਕਿਸੇ ਨੇ ਬਠਿੰਡੇ ਤੋਂ ਚੰਡੀਗੜ੍ਹ ਜਾਣਾ, ਚੰਡੀਗੜ੍ਹ ਤੋਂ ਕਿਤੇ ਹੋਰ ਜਾਣਾ, ਯਾਨੀ ਕਿ ਸਾਰੇ ਸਟੇਟ ਹਾਈਵੇ ਤਕਰੀਬਨ ਬੰਦ ਹੀ ਸੀ, ਸੋ ਹੁਣ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾ ਸਕਣਗੇ। ਜਾਣਕਾਰੀ ਇਹੀ ਆ ਕਿ ਚਾਰ ਵਜੇ ਸਾਰੇ ਪੰਜਾਬ ਦੇ ਰਸਤੇ ਖੁੱਲ ਚੁੱਕੇ ਹਨ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.